ਤੇ ਨਿਹੰਗ ਸਿੰਘ ਨੇ ਸ਼ਰਦਾਈ ਬਣਾਉਣ ਵਾਲੀ ਮਸ਼ੀਨ ਤਿਆਰ ਕਰ ਦਿੱਤੀ ਹੈ। ਮਸ਼ੀਨ ਤੇ ਲੱਕੜ ਦਾ ਘੋਟਣਾ ਅਤੇ ਪੱਥਰ ਦਾ ਕੁੰਡਾ ਲਾਇਆ ਗਿਆ ਹੈ ਅਤੇ ਇਹ ਮਸ਼ੀਨ ਵੀ ਪੂਰਾ ਉਸੇ ਤਰੀਕੇ ਨਾਲ ਕੰਮ ਕਰਦੀ ਹੈ ਜਿਵੇਂ ਕਿ ਹੱਥਾਂ ਨਾਲ ਸ਼ਰਦਾਈ ਰਗੜੀ ਜਾਂਦੀ ਹੈ। ਬਸ ਇੰਨਾ ਫਰਕ ਹੈ ਕਿ ਇਸ ਮਸ਼ੀਨ ਨਾਲ 1 ਘੰਟੇ ਵਿੱਚ 10 ਵਿਅਕਤੀਆਂ ਦਾ ਕੰਮ ਕੀਤਾ ਜਾ ਸਕਦਾ ਹੈ। ਭਾਵ ਕਿ ਜਿੰਨਾ 10 ਵਿਅਕਤੀ 1 ਘੰਟੇ ਵਿੱਚ ਸ਼ਰਦਾਈ ਰਗੜਨਗੇ, ਓਨਾ ਹੀ ਇਹ ਇਕੱਲੀ ਮਸ਼ੀਨ ਰਗੜ ਦਿੰਦੀ ਹੈ।
ਉਹ ਘੁੰਮੀ ਜਾਂਦਾ ਨਾਲ ਨਾਲ, ਉਹ ਘੁੰਮੀ ਜਾਂਦਾ ਫਿਰ ਨਾਲ ਨਾਲ।
ਤੇ ਬਟਾਲਾ 'ਚ ਇੱਕ ਨਿਹੰਗ ਸਿੰਘ ਬਾਬਾ ਰਛਪਾਲ ਸਿੰਘ ਵੱਲੋਂ ਇਸ ਮਸ਼ੀਨ ਨੂੰ ਤਿਆਰ ਕੀਤਾ ਗਿਆ ਹੈ। ਬਾਬਾ ਰਛਪਾਲ ਸਿੰਘ ਮੁਤਾਬਕ ਬਟਾਲਾ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਮਨਾਇਆ ਜਾਂਦਾ ਹੈ ਅਤੇ ਪਿਛਲੇ ਸਾਲ ਉਹਨਾਂ ਵੱਲੋਂ ਉਸ ਜੋੜ ਮੇਲੇ ਵਿੱਚ ਸੰਗਤਾਂ ਲਈ ਸ਼ਰਦਾਈ ਦਾ ਲੰਗਰ ਲਗਾਇਆ ਗਿਆ ਸੀ, ਪਰ 10 ਨਿਹੰਗ ਸਿੰਘ ਹੋਣ ਦੇ ਬਾਵਜੂਦ ਵੀ ਲੰਗਰ ਪੂਰਾ ਨਾ ਹੋ ਸਕਿਆ, ਜਿਸ ਕਾਰਨ ਉਹਨਾਂ ਨੇ ਇਸ ਮਸ਼ੀਨ ਨੂੰ ਤਿਆਰ ਕੀਤਾ ਅਤੇ ਹੁਣ ਇਸ ਮਸ਼ੀਨ ਵਿੱਚ ਹੋਰ ਸੋਧਾਂ ਕਰਕੇ ਇਸ ਨੂੰ ਪੂਰੀ ਤਰ੍ਹਾਂ ਆਧੁਨਿਕ ਬਣਾ ਕੇ ਤਿਆਰ ਕੀਤਾ ਜਾਵੇਗਾ।
ਇਹ ਦਿਮਾਗ 'ਚ ਇੱਦਾਂ ਖਿਆਲ ਆਇਆ ਸੀਗਾ ਵੀ ਜਦੋਂ ਸਾਡੇ ਬਟਾਲੇ ਸ਼ਹਿਰ ਦੇ ਵਿੱਚ ਮਾਤਾ ਸੁਲੱਖਣੀ ਦਾ ਵਿਆਹ ਮਨਾਇਆ ਜਾਂਦਾ, ਉਹਦੇ ਵਿੱਚ ਅਸੀਂ ਰਗੜੇ ਦਾ ਇੱਕ ਵਾਰੀ ਲੰਗਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਲੱਗਾ ਸੀ। ਅਸੀਂ ਫਿਰ ਸੋਚਿਆ ਵੀ ਮਸ਼ੀਨ ਲਾਈਏ ਤੇ ਕੋਸ਼ਿਸ਼ ਕਰੀਏ ਵੀ ਬਰਾਤ ਪੂਰੀ ਨੂੰ ਹੀ ਛਕਾ ਸਕੀਏ, ਪਰ ਪੂਰੀ ਬਰਾਤ ਨੂੰ ਅਸੀਂ ਨਹੀਂ ਛਕਾ ਸਕਦੇ, ਕਿਉਂਕਿ ਬਰਾਤ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ। ਅਸੀਂ ਤੇ ਇੱਕ ਨੁੱਕਰ ਜਿਹੀ 'ਚ ਲਾਇਆ ਸੀ ਤੇ ਹੁਣ ਸੋਚਿਆ ਮਸ਼ੀਨ ਬਣਾਈ ਹੈ, ਅਗਲੀ ਵਾਰੀ ਜਦੋਂ ਮਹਾਰਾਜ ਦੀ ਕਿਰਪਾ ਨਾਲ ਹੋਰ ਕੋਈ 500, 400, 700 ਸੰਗਤ ਨੂੰ ਵੱਧ ਤੋਂ ਵੱਧ ਛਕਾ ਸਕਾਂਗੇ।
ਉੱਦਾਂ ਜੇ ਤੁਸੀਂ ਕਿਹਾ ਕਿ ਹੱਥੀਂ ਜਦੋਂ ਬਣਾਉਣਾ ਸੀ ਤੇ ਲੰਗਰ 'ਚ, ਉਹ ਫਿਰ ਕਿੰਨੇ ਨਿਹੰਗ ਸਿੰਘ ਲੱਗੇ ਤੇ?
ਅਸੀਂ 10 ਨਿਹੰਗ ਸਿੰਘ ਸੱਦੇ ਸੀ। ਸਾਡੇ ਆਪਣਾ ਇੱਥੋਂ ਹਰਸ਼ੀਆਂ ਤੋਂ ਨੇ ਗੁਰਮੀਤ ਸਿੰਘ ਹਰਸ਼ੀਆਂ ਹੋਣੀਂ, ਉੱਥੋਂ ਫੌਜਾਂ ਸੱਦੀਆਂ ਸੀ, 10 ਬੰਦੇ ਸੱਦੇ ਸੀ ਤੇ 10ਾਂ ਕੋਲ ਵੀ ਨਹੀਂ ਫਿਰ ਖੇਡ ਬਣਦੀ ਪੂਰੀ। ਬੰਦੇ ਥੱਕ ਜਾਂਦੇ, ਗਰਮੀ ਬੜੀ ਸੀ ਤੇ ਪੂਰੀ ਗਰਮੀ ਦੇ ਵਿੱਚ ਤੇ ਬਾਬਾ ਜੀ ਦਾ ਵਿਆਹ ਹੁੰਦਾ ਤੇ ਉਦੋਂ ਫਿਰ ਨਹੀਂ ਗੱਲ ਬਣੀ ਪੂਰੀ।
ਦਿਮਾਗ 'ਚ ਆਇਆ ਕਿ ਮਸ਼ੀਨ ਬਣਾਈ?
ਹਾਂਜੀ, ਹਾਂਜੀ।
ਤੇ ਫਿਰ ਮਸ਼ੀਨ ਬਣਾਉਣ ਲਈ ਕੋਈ ਆਈਡੀਆ ਸੀ, ਕਿਤੇ ਮਸ਼ੀਨ ਬਣੀ ਵੇਖੀ ਸੀ, ਕਿੱਦਾਂ?
ਨਹੀਂ, ਬਣੀ ਬੁਣੀ ਨਹੀਂ ਵੇਖੀ, ਬਣੀ ਦਾ ਹੀ ਆਪ ਨੂੰ ਇਹੋ ਜਿਹੀ ਚੀਜ਼ਾਂ ਅੰਦਰ ਬਣਾ ਲਈ ਦੀਆਂ, ਕਿਉਂਕਿ ਖਰਾਦਾਂ ਦਾ ਕੰਮ ਪਹਿਲਾਂ ਕਰੀਦਾ ਸੀ, ਕਿਉਂਕਿ ਇੰਡਸਟਰੀਲਿਸਟ ਨਾਲ ਜੁੜੇ ਬੰਦੇ ਆ। ਕਈ ਇਹੋ ਜਿਹੀਆਂ ਚੀਜ਼ਾਂ, ਮਸ਼ੀਨਾਂ ਜਿਹੜੀਆਂ ਆਪ ਹੀ ਬੰਦਾ ਤਿਆਰ ਕਰਦਾ, ਮੁੜ ਕੇ ਮੈਨੂਫੈਕਚਰਿੰਗ ਕਰ ਲੈਂਦਾ। ਹੁਣ ਜਦੋਂ ਵੀ ਇਹਨੂੰ ਅਗਾੜੀ ਮਸ਼ੀਨ ਨੂੰ ਬਣਾਵਾਂਗੇ ਤੇ ਇਹਦਾ 'ਚ ਜਿਹੜਾ ਵਾਧਾ ਘਾਟਾ ਲੋਹਾ ਲੱਗਾ, ਉਹਨੂੰ ਘੱਟ ਕਰ ਦਾਂਗੇ। ਫਿਰ ਪੂਰੀ ਟੈਕਨੀਕਲ ਨਾਲ ਜੋ ਵੀ ਚੀਜ਼ ਤਿਆਰ ਹੋਏਗੀ, ਉਹ ਬਣ ਜਾਏਗੀ। ਇਹ 1 ਘੰਟੇ 'ਚ 10 ਬੰਦਿਆਂ ਦਾ ਕੰਮ ਕਰੇਗੀ, ਕਿਉਂਕਿ ਇਹਨੇ 100 ਬੰਦੇ ਦਾ ਮਾਲ ਇਕੱਠਾ ਹੀ ਪੈ ਜਾਣਾ ਇਹਦੇ 'ਚ।
2 ਘੰਟਿਆਂ 'ਚ ਕਰੀ ਜਾਣਾ, ਬੰਦੇ ਵੀ ਘੱਟ ਜਾਣੇ ਆ ਤੇ ਮਤਲਬ ਕਿ ਰਗੜਾ ਵੀ ਜ਼ਿਆਦਾ ਲੱਗੇਗਾ ਤੇ ਬਣੇਗਾ ਵੀ ਜ਼ਿਆਦਾ।
ਤੇ ਹੁਣ
ਤੇ ਹਾਂਜੀ, ਪੀਣ ਆਉਂਦੇ ਨੇ ਆਪਣੇ ਸੱਜਣ ਬੇਲੀ, ਜਿਨ੍ਹਾਂ ਨੂੰ ਪਹਿਚਾਣ ਹੈ, ਉਹ ਤੇ ਆਉਂਦੇ ਨੇ ਤੇ ਫਿਰ ਆ ਕੇ ਪੀ ਕੇ ਜਾਂਦੇ ਨੇ। ਵੈਸੇ ਤੇ ਗਰਮੀਆਂ ਦੇ ਵਿੱਚ ਹੀ ਪੀ ਕੇ ਭਲਵਾਨ ਜਿਹੜੇ ਨੇ ਮਿੱਟੀ ਨਾਲ ਕਿਉਂ ਘੋਲਦੇ ਨੇ? ਭਲਵਾਨ ਇਹਨੂੰ ਪੀਂਦੇ ਹੀ ਪਹਿਲਾਂ ਖੁੱਲੀ, ਫਿਰ ਜਾ ਕੇ ਮਿੱਟੀ ਨਾਲ ਘੋਲਦੇ ਸੀ ਤੇ ਫਿਰ ਜਾ ਕੇ ਉਹਨਾਂ ਦਾ ਜੋਸ਼ ਤੇ ਹੋਸ਼ ਟਿਕਾਣੇ ਆਉਂਦਾ। ਆਪਾਂ ਪੀ ਜਾਂਦੇ ਆ ਕੋਲਡ ਡਰਿੰਕ ਵਗੈਰਾ, ਇੱਕ ਹੋਰ ਹੀ ਡਰਿੰਕ ਜੀ ਭੇਜ ਛੱਡੀ ਇੱਥੇ, ਹੋਰ ਇਹ ਭੇਜ ਛੱਡੇ, ਸਾਡੇ ਨਿਆਣਿਆਂ ਨੂੰ ਬਿਮਾਰੀ ਲਾਤੀ ਵੱਖਰੀ ਜੀ ਕਰਕੇ। ਇਹ ਰਗੜਨ ਖੁਣੋਂ ਲੋਕੀ ਨਹੀਂ ਪੀਂਦੇ। ਜੇ ਕੋਈ ਰਗੜਨ ਦੀ ਹਿੰਮਤ ਕਰੇ, ਇਹਦੇ ਵਰਗੀ ਤੇ ਚੀਜ਼ ਹੀ ਕੋਈ ਨਹੀਂ। ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਲੋਕਾਂ ਆਪਾਂ ਨੂੰ ਕੀ ਕਰਦੇ ਆ, ਸਸਤਾ ਕੰਮ ਰੱਖਿਆ, ਉਥੋਂ ਕੋਲਡ ਡਰਿੰਕ ਲਿਆਓ ਤੇ ਆਏ ਗਏ ਨੂੰ ਪਿਆਈ ਜਾਓ। ਜੇ ਇਹਦੇ ਤੇ 2 ਕਿਲੋ ਰਸਤ ਰਗੜੀ ਹੋਏ ਤੇ 500-700 ਬੰਦਾ ਤੇ ਉਦਾਂ ਹੀ ਰੱਜ ਜਾਂਦਾ।
ਮਤਲਬ ਇੱਕ
ਸਗਾਤ ਵੀ ਹੋ ਜਾਂਦੀ ਆ। ਨਵਾਂ ਕੰਮ ਹੈ, ਜੋ ਵਾਕਈ ਨਿਹੰਗ ਸਿੰਘ ਕਰਦੇ ਸੀ, ਉਹ ਕਰਨਾ ਚਾਹੀਦਾ।
ਹੁਣ ਤੁਹਾਨੂੰ ਇਹਦੇ ਆਰਡਰ ਊਡਰ ਵੀ ਆਉਂਦੇ ਪਏ ਫਿਰ ਕਿੱਦਾਂ ਤੁਸੀਂ?
ਆਰਡਰ ਇੱਕ ਬੰਦੇ ਪੁੱਛਣ ਦੇ ਮਹਿਤੇ ਤੋਂ ਵੀ ਸਾਨੂੰ ਬਣਾ ਕੇ ਦਿਓ। ਭਾਈ ਆਖਿਆ ਬਣਾ ਕੇ ਦਵਾਂਗੇ, ਪਹਿਲਾਂ ਸਾਨੂੰ ਆਹ ਕੁੰਡੇ ਨਹੀਂ ਮਿਲਣ ਦੇ। ਕੁੰਡਿਆਂ ਦਾ ਆਰਡਰ ਕੀਤਾ ਕਿਸੇ ਨੂੰ, ਕੁੰਡਾ ਹੀ ਬੜੇ ਮਹਿੰਗੇ ਦੇਂਦੇ ਨੇ।
ਖਾਸ ਆ ਇਹ ਕੁੰਡਾ ਵੀ?
ਹਾਂਜੀ ਹਾਂਜੀ, ਕੁੰਡੇ ਉੱਥੇ ਬਣਦੇ ਜੇ ਆਪਣੇ ਸੰਗਰੂਰ ਵਿੱਚ, 7500 ਰੁਪਏ ਦਾ ਇੱਕ ਕੁੰਡਾ ਆਉਣਾ।
ਤਾਂ ਦੱਸ ਦਈਏ ਕਿ ਪੰਜਾਬ ਵਿੱਚ ਇਨ੍ਹੀਂ ਦਿਨੀਂ ਸ਼ਰਦਈ ਦਾ ਕਰੇਜ਼ ਲੋਕਾਂ ਵਿੱਚ ਵਧਦਾ ਜਾ ਰਿਹਾ ਹੈ। ਇਹ ਸ਼ਰਦਈ ਜਿੱਥੇ ਠੰਡੀ ਮੰਨੀ ਜਾਂਦੀ ਏ, ਉੱਥੇ ਹੀ ਸਿਹਤ ਲਈ ਵੀ ਬੇਹੱਦ ਲਾਭਦਾਇਕ ਹੁੰਦੀ ਏ। ਬਹੁਤ ਸਾਰੇ ਨਿਹੰਗ ਇਸ ਸਰਦਈ ਨੂੰ ਤਿਆਰ ਕਰਦੇ ਨੇ ਅਤੇ ਲੋਕਾਂ ਨੂੰ ਵਰਤਾਉਣ ਦਾ ਕੰਮ ਕਰਦੇ ਨੇ, ਜਿਸ ਤੋਂ ਬਾਅਦ ਹੁਣ ਇਸ ਵਿੱਚ ਸਾਇੰਸ ਜਾਂ ਫਿਰ ਕਹਿ ਲਈਏ ਕਿ ਆਧੁਨਿਕਤਾ ਨੇ ਵੀ ਆਪਣਾ ਹਿੱਸਾ ਪਾਉਣਾ ਸ਼ੁਰੂ ਕਰ ਦਿੱਤਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.